ਬਸੰਤ ਮਹੱਲਾ ਪਹਿਲਾ। ਦੁਬਿਧਾ ਦੁਰਮਤਿ ਅੰਧੁਲੀ ਕਾਰ, ਮਨਮੁਖ ਭਰਮੈ ਮੰਝ ਗੁਬਾਰ। ਮਨ ਅੰਧੁਲਾ ਅੰਧੁਲੀ ਮਤ ਲਾਗੈ, ਗੁਰ ਕਰਨੀ ਬਿਨ ਭਰਮ ਨਾ ਭਾਗੈ। ਰਹਾਉ। ਮਨਮੁਖ ਅੰਧੁਲੇ ਗੁਰਮਤਿ ਨਾ ਭਾਈ, ਪਸ਼ੂ ਭਏ ਅਭਿਮਾਨ ਨਾ ਜਾਈ। ਲੱਖ 84 ਜੰਤ ਉਪਾਏ, ਮੇਰੇ ਠਾਕੁਰ ਭਾਣੇ ਸਿਰਜ ਸਮਾਏ। ਸਗਲੀ ਭੂਲੈ ਨਹੀਂ ਸ਼ਬਦ ਆਚਾਰ, ਸੋ ਸਮਝੈ ਜਿਸ ਗੁਰ ਕਰਤਾਰ। ਗੁਰ ਕੇ ਚਾਕਰ ਠਾਕੁਰ ਭਾਣੇ, ਬਖਸ਼ ਲਿਏ ਨਾਹੀ ਜਮ ਕਾਣੇ। ਜਿਨ ਕੈ ਹਿਰਦੈ ਏਕੋ ਭਾਇਆ, ਆਪੇ ਮੇਲੇ ਭਰਮ ਚੁਕਾਇਆ। ਬੇਮੁਹਤਾਜ ਬੇਅੰਤ ਅਪਾਰਾ, ਸੱਚ ਪਤੀਜੈ ਕਰਨੈ ਹਾਰਾ।
ਨਾਨਕ ਭੂਲੇ ਗੁਰ ਸਮਝਾਵੈ,
ਏਕ ਦਿਖਾਵੈ ਸਾਚ ਟਿਕਾਵੈ। ਬਸੰਤ ਮਹੱਲਾ ਪਹਿਲਾ। ਆਪੇ ਭਵਰਾ ਫੂਲ ਬੇਲ, ਆਪੇ ਸੰਗਤ ਮੀਤ ਮੇਲ। ਐਸੀ ਭਵਰਾ ਬਾਸਲੇ, ਤਰਵਰ ਫੂਲੇ ਬਨ ਹਰੇ। ਰਹਾਉ। ਆਪੇ ਕਵਲਾ ਕੰਤ ਆਪ, ਆਪੇ ਰਾਵੇ ਸ਼ਬਦ ਥਾਪ। ਆਪੇ ਬਛਰੂ ਗਊ ਖੀਰ, ਆਪੇ ਮੰਦਰ ਥੰਮ ਸਰੀਰ। ਆਪੇ ਕਰਨੀ ਕਰਨਹਾਰ, ਆਪੇ ਗੁਰਮੁਖ ਕਰ ਵਿਚਾਰ। ਤੂੰ ਕਰ ਕਰ ਦੇਖਹਿ ਕਰਨਹਾਰ, ਜੋਤ ਜੀ ਅਸੰਖ ਦੇ ਆਧਾਰ। ਤੂੰ ਸਰ ਸਾਗਰ ਗੁਣ ਗਹੀਰ, ਤੂੰ ਅਕੁਲ ਨਿਰੰਜਨ ਪਰਮਹੀਰ। ਤੂੰ ਆਪੇ ਕਰਤਾ ਕਰਨ ਜੋਗ, ਨਿਹਕੇਵਲ ਰਾਜਨ ਸੁਖੀ ਲੋਗ। ਨਾਨਕ ਧਰਾਪੇ ਹਰ ਨਾਮ ਸੁਆਦ, ਬਿਨ ਹਰ ਗੁਰ ਪ੍ਰੀਤਮ ਜਨਮ ਬਾਦ। ਬਸੰਤ ਹੰਢੋਲ ਮਹੱਲਾ ਪਹਿਲਾ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। 9 7 14 3 4 ਕਰ, ਮਹਿਲਤ ਚਾਰ ਬਹਾਲੀ। ਚਾਰੇ ਦੀਵੇ ਚਹੁ ਹੱਥ ਦੀਏ, ਏਕਾ ਏਕਾ ਵਾਰੀ। ਮਿਹਰਵਾਨ ਮਧਸੂਦਨ ਮਾਧੋ, ਐਸੀ ਸਕਤ ਤੁਮਾਰੀ। ਰਹਾਉ। ਘਰ ਘਰ ਲਸ਼ਕਰ ਪਾਵਕ ਤੇਰਾ, ਧਰਮ ਕਰੇ ਸਿਕਦਾਰੀ। ਧਰਤੀ ਦੇਗ ਮਿਲੈ ਇਕ ਵੇਰਾ, ਭਾਗ ਤੇਰਾ ਭੰਡਾਰੀ। ਨਾ ਸਾਬੂਰ ਹੋਵੈ ਫਿਰ ਮੰਗੈ, ਨਾਰਦ ਕਰੇ ਖੁਆਰੀ। ਲਬ ਅੰਧੇਰਾ ਬੰਦੀ ਖਾਨਾ, ਔਗਣ ਪੈਰ ਲੁਹਾਰੀ। ਪੂੰਜੀ ਮਾਰ ਪਵੈ ਨਿਤ ਮੁਦਗਰ, ਪਾਪ ਕਰੇ ਕੋਟ ਵਾਰੀ। ਭਾਵੈਂ ਚੰਗਾ ਭਾਵੈਂ ਮੰਦਾ, ਜੈਸੀ ਨਦਰ ਤੁਮਾਰੀ। ਆਦਿ ਪੁਰਖ ਕੋ ਅੱਲਾਹ ਕਹੀਐ, ਸੇਖਾਂ ਆਈ ਵਾਰੀ। ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਰਤ ਚਾਲੀ। ਕੂਜਾ ਬਾਂਗ ਨਿਵਾਜ ਮੁਸੱਲਾ, ਨੀਲ ਰੂਪ ਬਨਵਾਰੀ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ, ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰਹਿੰਗੇ, ਘਰ ਘਰ ਸਿਫਤ ਤੁਮਾਰੀ। ਤੀਰਥ ਸਿਮਰਤ ਪੁੰਨ ਦਾਨ, ਕਿਛ ਲਾਹਾ ਮਿਲੈ ਦਿਹਾੜੀ। ਨਾਨਕ ਨਾਮ ਮਿਲੈ ਵਡਿਆਈ, ਮੇਕਾ ਘੜੀ ਸਮਾਲੀ। ਬਸੰਤ ਹੰਢੋਲ ਘਰ ਦੂਜਾ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਅਨਕ ਉਪਾਵ ਜਤਨ ਕਰ ਥਾਕੇ, ਬਾਰੰਬਾਰ ਭਰਮਾਈ। ਮੇਰੇ ਠਾਕੁਰ ਬਾਲਕ ਇਕਤ ਘਰ ਆਣ, ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਭਜ RAM ਨਾਮ ਨੀਸ਼ਾਨ। ਰਹਾਉ। ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ, ਜਿਤ RAM ਨਾਮ ਨਹੀਂ ਵਸਿਆ। RAM ਨਾਮ ਗੁਰ ਉਦਕ ਚੁਆਇਆ, ਫਿਰ ਹਰਿਆ ਹੋਆ ਰਸਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇਕ ਗੁਰਮੁਖ ਚਲਤ ਦਿਖਾਇਆ। ਬਾਹਰ ਖੋਜ ਮੋਏ ਸਭ ਸਾਕਤ, ਹਰ ਗੁਰਮਤੀ ਘਰ ਪਾਇਆ। ਦੀਨਾ ਦੀਨ ਦਿਆਲ ਭਏ ਹੈ, ਜਿਉ ਕ੍ਰਿਸ਼ਨ ਬਿਦਰ ਘਰ ਆਇਆ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੈ ਦਾਲਦ ਪੰਜ ਸਮਾਇਆ। RAM ਨਾਮ ਕੀ ਪੈਜ ਵਡੇਰੀ, ਮੇਰੇ ਠਾਕੁਰ ਆਪ ਰਖਾਈ। ਜੇ ਸਭ ਸਾਕਤ ਕਰਹਿ ਬਖੀਲੀ, ਇਕ ਰਤੀ ਤਿਲ ਨਾ ਘਟਾਈ। ਜਨ ਕੀ ਉਸਤਤ ਹੈ RAM ਨਾਮਾ, ਦਹਿ ਦਿਸ ਸੋਭਾ ਪਾਈ। ਨਿੰਦਕ ਸਾਕਤ ਖਵ ਨਾ ਸਕੈ ਤਿਲ, ਆਪਣੇ ਘਰ ਲੂਕੀ ਲਾਈ। ਜਨ ਕੋ ਜਨ ਮਿਲ ਸੋਭਾ ਪਾਵੈ, ਗੁਣ ਮਹਿ ਗੁਣ ਪਰਗਾਸਾ। ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵੈ ਦਾਸਨ ਦਾਸਾ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਲਾਵੈ। ਨਾਨਕ ਗੁਰਮੁਖ ਸਹਿਜ ਮਲਾਈ, ਜਿਉ ਜਲ ਜਲੈ ਸਮਾਵੈ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੁਣ ਸਾਖੀ ਮਨ ਜਪ ਪਿਆਰ। ਅਜਾਮਲ ਉਦਰਿਆ ਕਹਿ ਏਕ ਬਾਰ, ਬਾਲਮੀਕੈ ਹੋਆ ਸਾਧ ਸੰਗ। ਧਰੂ ਕੋ ਮਿਲਿਆ ਹਰਨ ਸੰਗ। ਤੇਰਿਆਂ ਸੰਤਾਂ ਜਾਚੋ ਚਰਨ ਰੇਨ, ਲੇ ਮਸਤਕ ਲਾਵੂੰ ਕਰ ਕਿਰਪਾ ਦੇਨ। ਰਹਾਉ। ਗਨਕਾ ਉਦਰੀ ਹਰ ਕਹੈ ਤੋਤ, ਗਜ ਇੰਦਰ ਧਿਆਇਓ ਹਰ ਕੀਓ ਮੋਖ। ਵਿਪਰ ਸਦਾਮੇ ਦਾਲਦ ਭੰਜ, ਰੇ ਮਨ ਤੂੰ ਵੀ ਭਜ ਗੋਬਿੰਦ। ਬਦਕ ਉਧਾਰਿਓ ਖਮ ਪਰਹਾਰ, ਕੁਬਜਾ ਉਦਰੀ ਅੰਗੁਸ਼ਟ ਧਾਰ। ਬਿਦਰ ਉਧਾਰਿਓ ਦਾਸਤ ਭਾਇ, ਰੇ ਮਨ ਤੂੰ ਵੀ ਹਰ ਧਿਆਏ। ਪ੍ਰਹਿਲਾਦ ਰੱਖੀ ਹਰ ਪੈਜ ਆਪ, ਬਸਤਰ ਸੀਨਤ ਦ੍ਰੋਪਤੀ ਰੱਖੀ ਲਾਜ। ਜਿਨ ਜਿਨ ਸੇਵਿਆ ਅੰਤ ਬਾਰ, ਰੇ ਮਨ ਸੇਵ ਤੂੰ ਪਰਹਿ ਪਾਰ। ਧੰਨੈ ਸੇਵਿਆ ਬਾਲ ਬੁੱਧ, ਤਰਲੋਚਨ ਗੁਰ ਮਿਲ ਭਈ ਸਿੱਧ। ਬੇਣੀ ਕੋ ਗੁਰ ਕੀਓ ਪ੍ਰਗਾਸ, ਰੇ ਮਨ ਤੂੰ ਪੀ ਹੋਏ ਦਾਸ। ਜੈ ਦੇਵ ਤਿਆਗਿਓ ਅਹੰਮੇਵ, ਨਾਈ ਉਦਰਿਓ ਸੈਨ ਸੇਵ। ਮਨ ਦੀਗ ਨਾ ਡੋਲੈ ਕਹੂੰ ਜਾਏ, ਮਨ ਤੂੰ ਵੀ ਤਰਸਹਿ ਸਰਨ ਪਾਏ। ਜਿਹ ਅਨਗ੍ਰਹੁ ਠਾਕਰ ਕੀਓ ਆਪ, ਸੇ ਤੈ ਲੀਨੇ ਭਗਤ ਰਾਖ।
ਤਿਨ ਕਾ ਗੁਣ ਅਵਗੁਣ ਨਾ ਵਿਚਾਰਿਓ ਕੋਏ।
ਇਹ ਬਿਦ ਦੇਖ ਮਨ ਲੱਗਾ ਸੇਵ, ਕਬੀਰ ਧਿਆਇਓ ਏਕ ਰੰਗ। ਨਾਮਦੇਵ ਹਰ ਜੀਉ ਬਸਹਿ ਸੰਗ, ਰਵਿਦਾਸ ਧਿਆਏ ਪ੍ਰਭ ਅਨੂਪ। ਗੁਰ ਨਾਨਕ ਦੇਵ ਗੋਵਿੰਦ ਰੂਪ। ਬਸੰਤ ਮਹੱਲਾ ਪੰਜਵਾਂ। ਅਨਕ ਜਨਮ ਭ੍ਰਮੇ ਜੋਨ ਮਾਹੇ, ਹਰ ਸਿਮਰਨ ਬਿਨ ਨਰਕ ਪਾਹੇ। ਭਗਤ ਬਿਹੂਨਾ ਖੰਡ ਖੰਡ, ਬਿਨ ਬੂਝੇ ਜਮ ਦੇਤ ਡੰਡ। ਗੋਬਿੰਦ ਭਜੋ ਮੇਰੇ ਸਦਾ ਮੀਤ, ਸਾਚ ਸ਼ਬਦ ਕਰ ਸਦਾ ਪ੍ਰੀਤ। ਰਹਾਉ। ਸੰਤੋਖ ਨਾ ਆਵਤ ਕਹੂੰ ਕਾਜ, ਧੂਮ ਬਾਦਰ ਸਭ ਮਾਇਆ ਸਾਜ। ਪਾਪ ਕਰੰਤਉ ਨਹਿ ਸੰਗਾਈ, ਬਿਖ ਕਾ ਮਾਤਾ ਆਵੈ ਜਾਈ। ਹਉ ਹਉ ਕਰਤ ਬਦੇ ਬੇਕਾਰ, ਮੋਹ ਲੋਭ ਡੂਬੋ ਸੰਸਾਰ। ਕਾਮ ਕ੍ਰੋਧ ਮਨ ਵਸ ਕੀਆ, ਸੁਪਨੈ ਨਾਮ ਨਾ ਹਰ ਲੀਆ। ਕਬ ਹੀ ਰਾਜਾ ਕਬ ਮੰਗਣ ਹਾਰ, ਦੂਖ ਸੂਖ ਬਾਂਧੋ ਸੰਸਾਰ। ਮਨ ਉਧਰਨ ਕਾ ਸਾਜ ਨਾਹੀ, ਪਾਪ ਬੰਧਨ ਨਿਤ ਪਉਤ ਜਾਹੇ। ਈਠ ਮੀਤ ਕੋਊ ਸਖਾ ਨਾਹੀ, ਆਪ ਬੀਜ ਆਪੇ ਹੀ ਖਾਹੇ। ਜਾ ਕੈ ਕੀਨੈ ਹੋਤ ਬੇਕਾਰ, ਸੇ ਛੋੜ ਚੱਲਿਆ ਖਿਨ ਮਹਿ ਗਵਾਰ। ਮਾਇਆ ਮੋਹਿ ਬਹੁ ਭਰਮਿਆ, ਕਿਰਤ ਰੇਖ ਕਰ ਕਰਮਿਆ। ਕਰਨੈ ਹਾਰ ਅਲਿਪਤ ਆਪ, ਨਹੀਂ ਲੇਪ ਪ੍ਰਭ ਪੁੰਨ ਪਾਪ। ਰਾਖ ਲੇਹੋ ਗੋਬਿੰਦ ਦਇਆਲ, ਤੇਰੀ ਸਰਨ ਪੂਰਨ ਕਿਰਪਾਲ। ਤੁਝ ਬਿਨ ਦੂਜਾ ਨਾਹੀ ਥਾਉ, ਕਰ ਕਿਰਪਾ ਪ੍ਰਭ ਦੇਹੋ ਨਾਉ। ਤੂੰ ਕਰਤਾ ਤੂੰ ਕਰਨਹਾਰ, ਤੂੰ ਊਚਾ ਤੂੰ ਬਹੁ ਅਪਾਰ। ਕਰ ਕਿਰਪਾ ਲੜ ਲੇਹੋ ਲਾਏ, ਨਾਨਕ ਦਾਸ ਪ੍ਰਭ ਕੀ ਸਰਨਾਏ। ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ, ਹੋ ਹੋ ਹਰਿਆ ਭਾਈ। ਕਰਮ ਲਖਨ ਤੈ ਪਾਈਐ, ਇਹ ਰੁੱਤ ਸੁਹਾਈ। ਵਣ ਤ੍ਰਿਣ ਤ੍ਰਿਭਵਨ ਮੌਲਿਆ, ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਊਪਜੈ, ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨਾ ਧਾਈ। ਪੰਜੇ ਬੱਧੇ ਮਹਾਬਲੀ, ਕਰ ਸੱਚਾ ਢੋਆ। ਆਪਣੇ ਚਰਨ ਜਪਾਇਨ, ਵਿੱਚ ਦਈਓ ਖੜੋਆ। ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ। ਦਿਨ ਰੈਣ ਨਾਮ ਧਿਆਏਂਦਾ, ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ, ਸੋਈ ਫਿਰ ਹੋਆ। ਕਿੱਥੋਂ ਉਪਜੈ ਕਹਿ ਰਹੈ, ਕਹਿ ਮਾਹਿ ਸਮਾਵੈ। ਜੀ ਜੰਤ ਸਭ ਖਸਮ ਕੇ, ਕੌਣ ਕੀਮਤ ਪਾਵੈ। ਕਹਿਨ ਧਿਆਇਨ ਸੁਣਨ ਨਿਤ, ਸੇ ਭਗਤ ਸੁਹਾਵੈ। ਅਗਮ ਅਗੋਚਰ ਸਾਹਿਬੋ, ਦੂਸਰ ਲਵੈ ਨਾ ਲਾਵੈ। ਸਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ। ਬਸੰਤ ਬਾਣੀ ਭਗਤਾਂ ਕੀ, ਕਬੀਰ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੌਲੀ ਧਰਤੀ ਮੌਲਿਆ ਆਕਾਸ, ਘਟ ਘਟ ਮੌਲਿਆ ਆਤਮ ਪਰਗਾਸ। ਰਾਜਾ ਰਾਮ ਮੌਲਿਆ ਅਨੰਤ ਭਾਇ, ਜਹ ਦੇਖੋ ਤਹ ਰਹਿਆ ਸਮਾਏ। ਰਹਾਉ। ਦੁਤੀਆ ਮੌਲੇ ਚਾਰ ਵੇਦ, ਸਿਮਰਤ ਮੌਲੀ ਸਿਉ ਕਤੇਬ। ਸ਼ੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਪੰਡਤ ਜਨ ਮਾਤੇ ਪੜ ਪੁਰਾਨ, ਜੋਗੀ ਮਾਤੇ ਜੋਗ ਧਿਆਨ। ਸੰਨਿਆਸੀ ਮਾਤੇ ਅਹੰਮੇਵ, ਤਪਸੀ ਮਾਤੇ ਤਪ ਕੈ ਭੇਵ। ਸਭ ਮਦ ਮਾਤੇ ਕੋ ਨਾ ਜਾਗ, ਸੰਗ ਹੀ ਚੋਰ ਘਰ ਮੁਸਨ ਲਾਗ। ਰਹਾਉ। ਜਾਗੈ ਸੁਖਦੇਉ ਅਰ ਅਕੂਰ, ਹਨਵੰਤ ਜਾਗੈ ਧਰ ਲੰਕੂਰ। ਸ਼ੰਕਰ ਜਾਗੈ ਚਰਨ ਸੇਵ, ਕਲ ਜਾਗੇ ਨਾਮਾ ਜੈ ਦੇਵ। ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਇਸ ਦੇਹੀ ਕੇ ਅਧਿਕ ਕਾਮ, ਕਹਿ ਕਬੀਰ ਭਜ RAM ਨਾਮ। ਜੋਏ ਖਸਮ ਹੈ ਜਾਇਆ, ਪੂਤ ਬਾਪ ਖੇਲਾਇਆ, ਬਿਨ ਸਰਵਣਾ ਖੀਰ ਪਿਲਾਇਆ। ਦੇਖੋ ਲੋਗਾ ਕਲ ਕੋ ਭਾਉ, ਸੁਤ ਮੁਕਲਾਈ ਆਪਣੀ ਮਾਉ। ਰਹਾਉ। ਪਗਾ ਬਿਨ ਹੁਰੀਆ ਮਾਰਤਾ, ਬਦਨੈ ਬਿਨ ਖਿਰ ਖਿਰ ਹਾਸਤਾ। ਨਿੰਦਰਾ ਬਿਨ ਨਰ ਪੈ ਸੋਵੈ, ਬਿਨ ਬਾਸਨ ਖੀਰ ਬਲੋਵੈ। ਬਿਨ ਅਸਥਨ ਗਊ ਲਵੇਰੀ, ਪੈਂਡੇ ਬਿਨ ਬਾਟ ਘਨੇਰੀ। ਬਿਨ ਸਤਿਗੁਰ ਬਾਟ ਨਾ ਪਾਈ, ਕਹੋ ਕਬੀਰ ਸਮਝਾਈ। ਪ੍ਰਹਿਲਾਦ ਪਠਾਏ ਪੜਨ ਸਾਲ, ਸੰਗ ਸਖਾ ਬਹੁ ਲੀਏ ਬਾਲ। ਮੋ ਕੋ ਕਹਾਂ ਪੜਾਵਸ ਆਲ ਜਾਲ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ। ਨਹੀਂ ਛੋਡੋ ਰੇ ਬਾਬਾ RAM ਨਾਮ, ਮੇਰੋ ਔਰ ਪੜਨ ਸਿਉ ਨਹੀਂ ਕਾਮ। ਰਹਾਉ। ਸੰਡੈ ਮਰ ਕੈ ਕਹਿਓ ਜਾਏ, ਪ੍ਰਹਿਲਾਦ ਬੁਲਾਏ ਬੇਗ ਧਾਏ। ਤੂੰ RAM ਕਹਿਨ ਕੀ ਛੋਡ ਬਾਨ, ਤੁਝ ਤੁਰਤ ਛਡਾਊ ਮੇਰੋ ਕਹਿਓ ਮਾਨ। ਮੋ ਕੋ ਕਹਾਂ ਸਤਾਵੋ ਬਾਰ ਬਾਰ, ਪ੍ਰਭ ਜਲ ਥਲ ਗਿਰ ਕੀਏ ਪਹਾਰ। ਇਕ RAM ਨਾ ਛੋਡਹੁ ਗੁਰਹਿਗਾਰ, ਮੋ ਕੋ ਘਾਲ ਜਾਰ ਭਾਵੈ ਮਾਰ ਡਾਰ। ਕਾਢ ਖੜਗ ਕੋਪਿਓ ਰਿਸਾਏ, ਤੁਝ ਰਾਖਨ ਹਾਰੋ ਮੋਹਿ ਬਤਾਏ। ਪ੍ਰਭ ਥੰਭ ਤੇ ਨਿਕਸੇ ਕੈ ਵਿਸਥਾਰ, ਹਰਨਾਕਸ਼ ਛੇਦਿਓ ਨਖ ਬੇਦਾਰ। ਓਏ ਪਰਮ ਪੁਰਖ ਦੇਵਾਦ ਦੇਵ, ਭਗਤ ਹੇਤ ਨਰ ਸਿੰਘ ਭੇਵ। ਕਹਿ ਕਬੀਰ ਕੋ ਲਖੈ ਨਾ ਪਾਰ, ਪ੍ਰਹਿਲਾਦ ਉਧਾਰੇ ਅਨਕ ਬਾਰ। ਇਸ ਤਨ ਮਨ ਮਧੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਮੈਂ ਅਨਾਥ ਪ੍ਰਭ ਕਹੂੰ ਕਾਹੇ, ਕੋ ਕੋ ਨਾ ਬੇਗੂਤੋ ਮੈਂ ਕੋ ਆਹੇ। ਮਾਧੋ ਦਾਰਨ ਦੁਖ ਸਹਿਓ ਨਾ ਜਾਏ, ਮੇਰੋ ਚਪਲ ਬੁੱਧ ਸਿਓ ਕਹਾਂ ਬਸਾਏ। ਰਹਾਉ। ਸਨਕ ਸਨੰਦਨ ਸਿਵ ਸੁਕਾਦ, ਨਾਭ ਕਮਲ ਜਾਣੇ ਬ੍ਰਹਮਾਦ। ਕਬ ਜਨ ਜੋਗੀ ਜਟਾ ਧਾਰ, ਸਭ ਆਪਨ ਅਵਸਰ ਚੱਲੇ ਸਾਰ। ਤੂੰ ਅਥਾਹ ਮੋਹਿ ਥਾਹ ਨਾਹੀ, ਪ੍ਰਭ ਦੀਨਾ ਨਾਥ ਦੁਖ ਕਹੂੰ ਕਾਹੇ। ਮੋਰੋ ਜਨਮ ਮਰਨ ਦੁਖ ਆਥ ਧੀਰ, ਸੁਖ ਸਾਗਰ ਗੁਣ ਰਉ ਕਬੀਰ। ਨਾਇਕ ਏਕ ਬਨਜਾਰੇ ਪਾਂਚ, ਬਰਦ ਪਚੀਸਕ ਸੰਗ ਕਾਚ। ਨੌ ਬਹੀਆਂ 10 ਗੋਨ ਆਹੇ, ਕਸਨ 72 ਲਾਗੀ ਤਾਹੇ। ਮੋਹਿ ਐਸੇ ਬਨਜ ਸਿਉ ਨਹੀਂ ਨਿਕਾਜ, ਜਿਹ ਘਟੈ ਮੂਲ ਨਿਤ ਬਢੈ ਬਿਆਜ। ਰਹਾਉ। ਸਾਤ ਸੂਤ ਮਿਲ ਬਨਜ ਕੀਨ, ਕਰਮ ਭਾਵਨੀ ਸੰਗ ਲੀਨ। ਤੀਨ ਜਗਾਤੀ ਕਰਤ ਰਾਰ, ਚੱਲੋ ਬਨਜਾਰਾ ਹਾਥ ਝਾਰ। ਪੂੰਜੀ ਹਿਰਾਨੀ ਬਨਜ ਟੂਟ, ਦਹਿ ਦਿਸ ਟਾਂਡੋ ਗਇਓ ਫੂਟ। ਕਹਿ ਕਬੀਰ ਮਨ ਸਰਸੀ ਕਾਜ, ਸਹਿਜ ਸਮਾਨੋ ਤਾਂ ਭਰਮ ਪਾਜ।